ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦੇ ਵਿੱਚ ਕੁਝ ਉਹ ਚੌਧਰੀ ਪੈਦਾ ਹੋਏ ਨੇ ਜਿਹੜੇ ਅਸਲੀਅਤ ਨੂੰ ਅੱਖੋਂ ਪਰੋਖੇ ਕਰਦੇ ਆ ਮਤਲਬ ਜਿਹੜੇ ਸਾਡੇ ਅਸਲ ਸ਼ਹੀਦ ਨੇ ਕੌਮੀ ਯੋਧੇ ਨੇ ਜਿਨ੍ਹਾਂ ਨੇ ਕੌਮ ਲਈ ਸੰਘਰਸ਼ ਕੀਤਾ ਉਹਨਾਂ ਨੂੰ ਸਾਡੀ ਕੌਮ ਦੇ ਕੁਝ ਘਮ ਕੜਮ ਚੌਧਰੀ ਵਿਸਾਰ ਰਹੇ ਹਨ ਜਾਨਕਿ ਉਹਨਾਂ ਦਾ ਇਤਿਹਾਸ ਖਤਮ ਕਰਨ ਤੇ ਲੱਗੇ ਹੋਏ ਆ ਤੇ ਜਿਨ੍ਹਾਂ ਦਾ ਨਾਮ ਅਤਵਾਦੀ ਸੂਚੀ ਵਿੱਚ ਆਉਂਦਾ ਹੈ ਉਹਨਾਂ ਦੇ ਨਾਮ ਨਾਲ ਵੱਡੇ ਵੱਡੇ ਤਖੱਲਸ ਲਾ ਕੇ ਦੁਨੀਆ ਤੇ ਮਸ਼ਹੂਰ ਕੀਤਾ ਜਾ ਰਿਹਾ ਕਿਉਂ ਕਿਉਂਕਿ ਉਹਨਾਂ ਦੇ ਨਾਮ ਤੇ ਫੰਡ ਇਕੱਠਾ ਕਰਨਾ ਹੁੰਦਾ ਹੈ ਕੌਮ ਨੂੰ ਗੁੰਮਰਾਹ ਕਰਨਾ ਹੁੰਦਾ ਹੈ ਆਪਣੇ ਘਰ ਭਰਨੇ ਹੁੰਦੇ ਮੈਂ ਜਿਹੜੇ ਅੱਜ ਗੱਲ ਕਰਨ ਲੱਗਾ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਇਹ ਕਤਲ ਕੋਈ ਕੌਮੀ ਮਸਲੇ ਕਰਕੇ ਜਾਂ ਕੌਮੀ ਕਾਰਜਾ ਕਰਕੇ ਨਹੀਂ ਹੋਇਆ ਸੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕੈਨੇਡਾ ਦੇ ਵਿੱਚ ਇੱਕ ਰਿਪ ਦਮਨ ਸਿੰਘ ਮਲਕ ਹੁੰਦੇ ਸੀ ਉਹਨਾਂ ਦਾ ਵੀ ਕਤਲ ਹੋਇਆ ਸੀ ਉਸ ਬੰਦੇ ਨੇ ਕੌਮ ਦੇ ਨਾਂ ਤੇ ਉੱਥੇ ਸਕੂਲ ਖੋਲੇ ਬੈਂਕਾਂ ਤਾਂ ਖੋਲੀਆਂ ਵੱਡੇ ਵੱਡੇ ਹਸਪੀਟਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਉਹਨੇ ਬਣਾਈਆਂ ਉਹ ਤੇ ਉਹ ਕਾਬਜ ਰਿਹਾ ਤੇ ਕੌਮ ਨੂੰ ਬਹੁਤ ਕੁਟਲ ਨੀਤੀ ਦੇ ਨਾਲ ਲੁੱਟਿਆ ਤੇ ਕੌਮ ਦੇ ਲਈ ਇੱਕ ਵੀ ਕਾਰਜ ਕਿਸੇ ਗਰੀਬ ਪਰਿਵਾਰ ਲਈ ਲੋੜਵੰਦ ਪਰਿਵਾਰ ਲਈ ਉਸ ਬੰਦੇ ਨੇ ਨਹੀਂ ਕੀਤਾ ਸੀ ਪਰ ਜਦੋਂ ਇਹਨਾਂ ਦੀ ਆਪਸ ਵਿੱਚ ਲੜਾਈ ਝਗੜਾ ਹੁੰਦਾ ਰਪਦਮਨ ਸਿੰਘ ਮਲਕ ਤੇ ਹਰਦੀਪ ਸਿੰਘ ਨਿੱਜਰ ਦਾ ਉਤੋਂ ਸਪਸ਼ਟ ਹੋ ਗਿਆ ਸੀ ਕਿ ਹਰਦੀਪ ਸਿੰਘ ਨਿੱਜਰ ਨੇ ਉਹਦੇ ਗੁੰਡਿਆਂ ਨੇ ਰਪਦਮਨ ਸਿੰਘ ਮਲਕ ਦਾ ਕਤਲ ਕਰਵਾ ਦਿੱਤਾ ਸੀ ਯਾਨੀ ਕਿ ਗੋਲੀਆਂ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਸੀ ਤੇ ਥੋੜੇ ਸਮੇਂ ਬਾਅਦ ਵਿੱਚ ਨੇੜਾ ਰਉਪ ਤੋਂ ਮਨ ਸਿੰਘ ਮਲਕ ਸੀ ਉਹਦੇ ਬੰਦਿਆਂ ਨੇ ਹਰਦੀਪ ਸਿੰਘ ਨਿੱਜਰ ਦਾ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ ਤੇ ਕੈਨੇਡਾ ਦੀ ਸਰਕਾਰ ਨੇ ਤੇ ਜਾ ਇਹ ਖਾਲਸਾਨੀਆਂ ਨੇ ਇਲਜ਼ਾਮ ਕਿਤੇ ਲਾਏ ਸੀ ਭਾਰਤ ਸਰਕਾਰ ਤੇ ਭਾਰਤ ਦੀਆਂ ਏਜੰਸੀਆਂ ਤੇ ਪਰ ਜਦੋਂ ਬਾਅਦ ਵਿੱਚ ਬੰਦੇ ਅਰੈਸਟ ਕੀਤੇ ਗਏ ਤਾਂ ਨਿੱਜੀ ਰੰਜਸਾ ਨਿਕਲੀਆਂ ਇਹਨਾਂ ਦੀਆਂ ਸਭ ਕੁਝ ਦੁੱਧਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਹੋ ਗਿਆ ਸੀ ਜੋ ਕਿ ਸੱਚ ਨਤਾਰ ਕੇ ਰੱਖ ਦਿੱਤਾ ਸੀ ਤੇ ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਜਿਹੜਾ ਹਰਦੀਪ ਸਿੰਘ ਨਿਜਰ ਹੈ ਇਹਨੂੰ ਖਾਲਸਤਾਨੀ ਕਿਹਾ ਗਿਆ ਇੱਕ ਨਾਂ ਦਿੱਤਾ ਗਿਆ ਇਹਨਾਂ ਦੇ ਕੁਝ ਭੇਡਾਂ ਵੱਲੋਂ ਜਾਂ ਇਹਨਾਂ ਦੇ ਚਮਚਿਆਂ ਵੱਲੋਂ ਕਿ ਜਿਹੜਾ ਰਣਜੀਤ ਸਿੰਘ ਸੌਰੀ ਹਰਦੀਪ ਸਿੰਘ ਨਿਜਰ ਹੈ ਕੈਨੇਡਾ ਦੇ ਵਿੱਚ ਜਿਹਦਾ ਕਤਲ ਹੋਇਆ ਸੀ ਉਹਦੇ ਨਾਮ ਨਾਲ ਲਾਇਆ ਗਿਆ ਬੀ ਕੇ ਆਈ ਜਣੇ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜਾਣ ਕੇ ਜਦੋਂ ਤੁਸੀਂ ਇਹ ਸੂਚੀ ਦੇਖੋਗੇ ਬੱਬਰ ਖਾਲਸਾ ਨੂੰ ਅਤਵਾਦੀ ਕਿਹਾ ਗਿਆ ਬੱਬਰ ਖਾਲਸਾ ਅਤਵਾਦੀਆਂ ਦੀ ਸੂਚੀ ਵਿੱਚ ਆਉਂਦਾ ਹੈ ਨਾਲ ਹੀ ਕਿਹਾ ਗਿਆ ਕੇਟੀਐਫ ਜਾਨੀ ਕਿ ਖਾਲਿਸਤਾਨ ਟਾਈਗਰ ਫੋਰਸ ਜਾਨੀ ਕਿ ਵੀ ਖਾਲਿਸਤਾਨ ਬਣਾਉਣ ਵਾਲੇ ਬੰਦੇ ਇਹਨਾਂ ਦਿੱਤਾ ਗਿਆ ਪਰ ਜਿਹੜੇ ਵੀ ਇਹ ਬੰਦੇ ਇੰਡੀਆ ਤੋਂ ਪਹਾੜੇ ਹੋ ਕੇ ਗਏ ਪਾਕਿਸਤਾਨ ਗਏ ਪਾਕਿਸਤਾਨ ਤੋਂ ਇੰਡੀਆ ਆਉਂਦੇ ਨੇ ਫਿਰ ਮੁਵ ਹੋ ਜਾਂਦੇ ਆ ਕੈਨੇਡਾ ਦੇ ਲਈ ਇਨ੍ਹਾਂ ਤੋਂ ਇਹ ਕੰਮ ਇਹ ਕਰਤੂਤਾ ਕਿਹਨੇ ਕਰਾਈਆਂ ਆਈਐਸਆਈ ਨੇ ਇਹ ਨਿਜਰ ਵਰਗੇ ਪਰਦੰਮਣ ਵਰਗੇ ਇਹ ਸਾਰੇ ਜਿਹੜੇ ਬੰਦੇ ਆ ਖਲ ਤਾਂ ਜਿੰਨੇ ਵੀ ਹੈਗੇ ਆ ਇਹ ਸਾਰੇ ਆਈਐਸਆਈ ਦੇ ਕਹਿਣ ਤੇ ਇਹ ਕਾਰੋਬਾਰ ਕਰਦੇ ਆ ਇਹ ਧੰਦੇ ਕਰਦੇ ਆ ਕੈਨੇਡਾ ਦੇ ਵਿੱਚ ਹੁਣ ਇੱਕ ਪੋਸਟਰ ਛਪਿਆ ਉਹਦੇ ਤੇ ਇਹ ਤੁਖਲ ਤੁਖਲ ਸਲਾਇਆ ਗਿਆ ਨਾਂ ਦਿੱਤਾ ਗਿਆ ਬੱਬਰ ਖਾਲਸਾ ਇੰਟਰਨੈਸ਼ਨਲ ਜਾਂ ਖਾਲਫਤਾਨ ਟਾਈਗਰ ਫੋਰਸ ਇਹ ਨਾਮ ਦਿੱਤਾ ਗਿਆ ਪਰ ਜਦੋਂ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਦੇਖੋਗੇ ਇਹਨਾਂ ਨੂੰ ਤਾਂ ਇਹਨਾਂ ਨੂੰ ਅੱਤਵਾਦੀ ਕਿਹਾ ਗਿਆ ਬੱਬਰ ਖਾਲਸਾ ਦੇ ਜਿੰਨੇ ਬੰਦੇ ਇੰਡੀਆ ਤੋਂ ਭਗੌੜੇ ਹੋ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਠਹਿਰੇ ਨੇ ਉਹ ਸਾਰੇ ਅੱਤਵਾਦੀ ਨੇ ਉਥੋਂ ਇਹੋ ਜਿਹੀਆਂ ਗਤੀਵਿਧੀਆਂ ਉਹਨਾਂ ਨੇ ਕੀਤੀਆਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਿਵੇਂ ਕਿਤੇ ਗ੍ਰਨੇਡ ਛੁੱਟੇ ਗਏ ਹਮਲੇ ਕੀਤੇ ਗਏ ਕਤਲੇਆਮ ਕੀਤਾ ਗਿਆ ਉਹਨਾਂ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਰਹੀ ਹੈ ਕੋਈ ਸ਼ੱਕ ਨਹੀਂ ਤੇ ਆ ਨਿੰਦਣਯੋਗ ਘਟਨਾ ਹੈਗੀ ਇਹਨਾਂ ਲੋਕਾਂ ਦੀ ਜਿਹੜੇ ਇੱਕ ਅੱਤਵਾਦੀ ਦੀ ਫੋਟੋ ਵੀ ਗੁਰੂ ਘਰਾਂ ਦੇ ਵਿੱਚ ਲਾ ਰਹੇ ਨੇ ਤੇ ਪੋਸਟਰ ਛਪਾ ਕੇ ਉਹਦੇ ਤੇ ਐਡੇ ਵੱਡੇ ਨਾਂ ਦੇ ਰਹੇ ਨੇ ਭਾਵੇਂ ਤੁਸੀਂ ਜਿਹੜਾ ਮਰਜ਼ੀ ਨਾਂ ਦੇ ਲਓ ਇਹ ਸਾਰੇ ਬੰਦੇ ਅੱਤਵਾਦੀ ਲਿਸਟ ਵਿੱਚ ਆਉਂਦੇ ਆ ਇਹਨਾਂ ਨੂੰ ਅਤਵਾਦੀ ਕਿਹਾ ਜਾਣਾ ਮੈਂ ਇਕੱਲੇ ਇਹਨਾਂ ਨੂੰ ਨਹੀਂ ਮੈਂ ਤਾਂ ਜਿਨ੍ਹਾਂ ਨੇ ਕੌਮ ਮਰਵਾਈ ਹੈ ਭਾਵੇਂ ਭਿੰਡਰਾਂ ਵਾਲਾ ਹੋਵੇ ਭਾਵੇਂ ਕੋਈ ਹੋਰ ਹੋਣ ਉਹਨਾਂ ਸਾਰਿਆਂ ਨੂੰ ਅਤਵਾਦੀ ਕਿਹਾ ਹੋਇਆ ਸਾਡੀ ਕੌਮ ਦੇ ਵਿੱਚ ਇੱਕ ਵਿਚਾਰਧਾਰਾ ਹੈਗੀ ਆ ਜਿਹੜੀਆਂ ਮਰਨ ਮਰਾਉਣ ਦੀਆਂ ਗੱਲਾਂ ਨੇ ਨਾ ਇਹਨਾਂ ਲੋਕਾਂ ਨੇ ਸ਼ੁਰੂ ਕੀਤੀਆਂ ਤੇ ਇਹ ਤੁਲਨਾ ਕਿਹਦੇ ਨਾਲ ਕਰਦੇ ਨੇ ਕਿ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ 14 ਜੰਗ ਕੀਤੇ ਸੀ ਬਾਬਾ ਬੰਦਾ ਸਿੰਘ ਬਹਾਦਰ ਲੜੇ 12 ਮਿਸ਼ਨਾਂ ਦੇ ਵਿੱਚ ਲੜਾਈਆਂ ਹੋਈਆਂ ਉਹ ਲੜਾਈਆਂ ਆਪਸ ਵਿੱਚ ਰੰਜਿਸ਼ ਕਰਕੇ ਨਹੀਂ ਸੀ ਉਹ ਨਹੀਂ ਜੀ ਲੜਾਈਆਂ ਨਹੀਂ ਸੀ ਉਹ ਲੜਾਈਆਂ ਮਜਲੂਮ ਦੀ ਗਊ ਗਰੀਬ ਦੀ ਰੱਖਿਆ ਵਾਸਤੇ ਸੀ ਜ਼ੁਲਮ ਦਾ ਖਾਤਮਾ ਕਰਨ ਵਾਸਤੇ ਸੀ ਗੁਰੂ ਪਾਤਸ਼ਾਹ ਨੇ ਜਿੰਨੇ ਵੀ ਜੰਗ ਲੜੇ ਨੇ ਨਾ ਉਹ ਜ਼ੁਲਮ ਦੇ ਖਿਲਾਫ ਲੜੇ ਨੇ ਕੋਈ ਰਾਜ ਵਾਸਤੇ ਕੋਈ ਭਾਗ ਵਾਸਤੇ ਕੋਈ ਇਸਤਰੀ ਵਾਸਤੇ ਕੋਈ ਜੰਗ ਨਹੀਂ ਹੋਇਆ ਮੈਂ ਕੋ ਉਦਾਹਰਨ ਦੇਣੀ ਹੈ ਔਜ਼ਾਰ ਕੀ ਹੁੰਦਾ ਹੈ ਜੇ ਕਸਾਈ ਦੇ ਹੱਥ ਵਿੱਚ ਹੋਵੇ ਉਹ ਬੱਕਰੇ ਨੂੰ ਜਾਨਵਰ ਨੂੰ ਮਾਰਦਾ ਮੌਤ ਦੇ ਘਾਟੋਂ ਉਤਾਰਦਾ ਕਿਸੇ ਡਾਕੂ ਦੇ ਹੱਥ ਵਿੱਚ ਹੋਵੇ ਉਹ ਬੰਦੇ ਨੂੰ ਮਾਰ ਦਿੰਦਾ ਉਹਨੂੰ ਸਜ਼ਾ ਹੁੰਦੀ ਹੈ ਪਰ ਇੱਕ ਉਹਜ਼ਾਰ ਡਾਕਟਰ ਦੇ ਕੋਲ ਹੈ ਚੀਰ ਫਾੜ ਕਰਦਾ ਉਹ ਬੰਦੇ ਨੂੰ ਬਚਾਉਣ ਵਾਸਤੇ ਕਰਦਾ ਤੇ ਗੁਰੂ ਸਾਹਿਬ ਦੀਆਂ ਜੰਗਾਂ ਹੋਈਆਂ ਨੇ ਨਾ ਉਹ ਜੰਗਾਂ ਜ਼ੁਲਮ ਦੇ ਖਿਲਾਫ ਹੋਈਆਂ ਨੇ ਜ਼ੁਲਮ ਦਾ ਖਾਤਮਾ ਕਰਨ ਵਾਸਤੇ ਹੋਈਆਂ ਨੇ ਔਰੰਗਜ਼ੇਬ ਦੀ ਕੋਈ ਉਦਾਹਰਨਾ ਬਹੁਤ ਹੈ ਗੁਰੂ ਪਾਸ਼ਾ ਕਹਿੰਦੇ ਆਪਣੇ ਪੈਰ ਰੋਕ ਉਹ ਮਜਲੂਮਾਂ ਨੂੰ ਲਤਾੜ ਰਿਹਾ ਉਹ ਰੁਕਿਆ ਨਹੀਂ ਗੁਰੂ ਪਾਸ਼ਾ ਕਹਿੰਦੇ ਤੇਰੇ ਪੈਰ ਤੋੜ ਕੇ ਮੈਂ ਤੈਨੂੰ ਰੋਕਣ ਦੀ ਹਿੰਮਤ ਰੱਖਦਾ ਏਦਾਂ ਹੀ ਕੀਤਾ ਗੁਰੂ ਪਾਸ਼ਾ ਨੇ ਔਰੰਗਜ਼ੇਬ ਦੇ ਨਾਲ ਜਿੰਨੀਆਂ ਜੰਗਾਂ ਹੋਈਆਂ ਇੱਕ ਵੀ ਜੰਗ ਔਰੰਗਜ਼ੇਬ ਜਿੱਤ ਨਹੀਂ ਸਕਿਆ ਗੁਰੂ ਪਾਸ਼ਾ ਨੇ 14 ਜੰਗਾਂ ਨੇ 14 ਦੀ 14 ਜੰਗਾਂ ਜਿੱਤੀਆਂ ਨੇ ਪਰ ਝੁਲਮ ਦੇ ਖਿਲਾਫ ਸੀ ਜਿਹੜੇ ਨਿੱਜਰ ਵਰਗੇ ਇਹ ਮਰੇ ਨਾ ਹਰਾਮਖੋਰ ਇਹ ਅੱਤਵਾਦੀ ਨੇ ਕਿੰਨਾ ਦੁਨੀਆ ਨੂੰ ਲੁੱਟਿਆ ਕੌਮ ਨੂੰ ਬਰਬਾਦ ਕੀਤਾ ਕੌਮ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਇਹਨਾਂ ਲੋਕਾਂ ਦਾ ਜੇ ਤੁਸੀਂ ਕੋਈ ਪੋਸਟਰ ਬਣਾਉਂਗੇ ਗੁਰਦਾਰੇ ਵਿੱਚ ਫੋਟੋ ਲਾਉਂਗੇ ਤਾਂ ਅਸੀਂ ਬੇਅਦਬੀ ਕਰ ਰਹੇ ਹਾਂ ਅਸੀਂ ਕਹਿ ਲਈਏ ਕੌਮ ਦੇ ਦੁਖੀ ਹਾਂ ਇਹ ਬੰਦਿਆਂ ਦੀ ਕੋਈ ਥਾਂ ਨਹੀਂ ਗੁਰੂ ਘਰ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ